Shambo border ਤੇ ਕਿਸਾਨਾਂ ਨੂੰ ਰੋਕਣ ਦੀਆਂ ਤਮਾਮ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਵਾਰ-ਵਾਰ ਅਥਰੂ ਗੈਸ ਦੇ ਗੋਲੇ ਵੀ ਸੁੱਟੇ ਜਾ ਰਹੇ ਨੇ। ਤੇ ਸਾਡੇ ਨਾਲ ਇੱਕ ਨੌਜਵਾਨ ਨੇ, ਇਹ ਅਥਰੂ ਗੈਸ ਦਾ ਸ਼ਿਕਾਰ ਹੋ ਗਏ ਹੋ ਤੁਸੀਂ?
ਅਥਰੂ ਗੈਸ ਦੇ ਸ਼ਿਕਾਰ ਵੀ ਹੋਏ ਆ, ਦੂਏ ਗੋਲਿਆਂ ਦਾ ਵੀ ਸ਼ਿਕਾਰ ਹੋਏ ਆ ਜੀ। ਹਾਂਜੀ।
ਕੀ ਨਾਮ ਹੈ ਤੁਹਾਡਾ?
ਰਣਜੀਤ ਸਿੰਘ ਹੈ ਜੀ ਮੇਰਾ ਨਾਮ। ਹਾਂਜੀ।
ਅੱਛਾ, ਤੇ ਕਿ ਇੱਥੇ ਤੁਸੀਂ Delhi ਜਾਣ ਲਈ ਆਏ ਸੀ? ਇੱਥੇ
Delhi ਜਾਣ ਆਏ ਸੀ ਆਪਾਂ ਹਨਾ, ਤੇ ਆ ਪਿਆਰ ਨਾਲ ਧਰਨੇ ਤੇ ਚੱਲੇ ਸੀ ਨਾ, ਧਰਨਾ ਪਿਆਰ ਨਾਲ ਹੁੰਦਾ, ਆਪਾਂ ਪਿਆਰ ਨਾਲ ਚੱਲੇ ਸੀ। ਆਹ ਦੇਖੋ ਸਾਡੇ ਨਾਲ ਕੀ ਕਰ ਰਿਹਾ ਇਹ। ਇਹ ਹੈਗਾ ਲੋਕਤੰਤਰ ਸਾਡਾ। ਮੋਦੀ ਨੇ ਦੇਖੋ ਸਾਡੇ ਨਾਲ ਕੀ ਕੀਤਾ ਹੈ ਹਨਾ। ਪਰ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਹੈ ਜੰਗਾਂ ਆਪਾਂ ਪਹਿਲਾਂ ਅੱਜ ਤਾਈਂ ਕੋਈ ਹਾਰੀ ਨਹੀਂ, ਸਾਡੇ ਗੁਰੂ ਨੇ, ਸਾਰੇ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਉਹ ਆਪਾਂ ਪਹਿਲਾਂ ਜਿੱਤੇ ਵੀ ਹੈ ਮੋਦੀ ਤੋਂ। ਇਹਨੂੰ ਵਹਿਮ ਆ ਜਿੱਤ ਕੇ ਹੁਣ ਆਪਾਂ ਵੀ ਜੇ ਜੋ ਮਰਜ਼ੀ ਕਰ ਲਏ ਸਾਡੇ ਨਾਲ, ਸ- ਸ਼ਹੀਦ ਕਰ ਲਏ, ਦੂਏ ਗੋਲੇ ਮਾਰ ਲਏ।
ਕੀ ਤੁਸੀਂ ਸਭ ਤੋਂ ਅੱਗ- ਅੱਗੇ ਸੀ ਉੱਥੇ ਮੌਜੂਦ?
ਹਾਂਜੀ, ਆਪਾਂ ਧਰਨੇ 'ਚ ਅੱਗੇ ਬੈਠੇ ਸੀ ਹਨਾ, ਜਿਹਦੇ ਪਿਆਰ ਨਾਲ ਇਹਨਾਂ ਨੇ ਲਾਇਆ ਹੋਇਆ ਸੀ, ਆਪਣੇ ਬੈਰੀਕੇਡ ਲਾਏ ਹੋਈ ਸੀ, ਹਲੀ ਹਲੇ ਆਪਾਂ ਬੈਠੇ ਹੀ ਸੀ ਜਾ ਕੇ, ਇਹਨਾਂ ਨੇ ਸਾਡੇ ਤੇ ਦੇਖੋ ਇਹ ਅਟੈਕ ਕਰਤਾ। ਇਹ ਸਾਨੂੰ ਮਜਬੂਰ ਕਰ ਰਹੇ ਆ ਕਿ ਹੋਰ ਨੌਜਵਾਨਾਂ ਦੇ, ਬਜ਼ੁਰਗਾਂ ਦੇ ਵੀ ਲੱਗੇ ਨੇ ਜੀ।
ਹੋਰ ਵੀ ਨੌਜਵਾਨਾਂ ਦੇ ਲੱਗੇ ਨੇ?
ਸਿਰ ਫਟ ਗਏ ਕਿਸੇ ਦੇ, ਕਿਸੇ ਦੇ ਲੱਤ ਫਟ ਗਈ, ਮੇਰਾ ਹੱਥ ਫਟ ਗਿਆ, ਲੱਤ ਬਚ ਗਈ, ਇਹ ਫਟ ਗਿਆ ਇੰਨਾ ਪਜਾਮਾ ਹਨਾ। ਇਸ ਮਜਬੂਰ ਕਰ ਰਿਹਾ ਸਾਨੂੰ ਕਿ ਸਾਡੇ ਨਾਲ ਆਹੀ ਕਰ, ਪਰ ਆਪਾਂ ਜੰਗਾਂ ਜਿੱਤਣੇ ਆਏ ਆ, ਸਾਡੇ ਗੁਰੂਆਂ ਨੇ ਸਿਖਾਇਆ ਸਾਨੂੰ ਜੰਗਾਂ ਜਿੱਤਣੀਆਂ। ਹੁਣ ਆਪਾਂ ਪਿਆਰ ਨਾਲ ਚੱਲੇ ਸੀ, ਹੁਣ ਹਥਿਆਰਾਂ ਨਾਲ ਚੱਲਾਂਗੇ ਆਪਾਂ, ਸਾਨੂੰ ਮਜਬੂਰ ਕਰ ਰਿਹਾ ਨਹੀਂ ਕੋਈ ਬਾਤ ਨਹੀਂ।
ਬਿਲਕੁਲ, ਅ, ਹਾਲਾਂਕਿ ਕਿਸਾਨ ਲੀਡਰ ਇਹ ਵੀ ਕਹਿ ਰਹੇ ਨੇ ਕਿ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨਗੇ, ਪਰ ਤੁਸੀਂ ਦੇਖਿਆ ਕਿ Shambo border ਤੇ ਕਿਸ ਤਰ੍ਹਾਂ ਦੇ ਨਾਲ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਤੇ ਉਸ ਦਾ ਸ਼ਿਕਾਰ ਹੈ ਜਿਹੜਾ ਕਿ ਨੌਜਵਾਨ ਹੋਏ ਨੇ, ਉਹਨਾਂ ਦੇ ਸੱਟਾਂ ਵੀ ਵੱਜੀਆਂ ਨੇ।
ਦੂਏ ਗੋਲੇ ਵੀ ਮਜਬੂਰ ਕਰ ਰਹੇ ਆ।
ਉਹ ਕਹਿ ਰਹੇ ਨੇ ਕਿ ਉਹ ਤਾਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਸਨ, ਪਰ ਹਰਿਆਣਾ ਵਾਲੇ ਪਾਸੇ ਇੰਤਜ਼ਾਮ ਕੁਝ ਜ਼ਿਆਦਾ ਹੀ ਕਰੜੇ ਕੀਤੇ ਗਏ ਨੇ। ਵਾਰ-ਵਾਰ ਡਰੋਨ ਦੇ ਜ਼ਰੀਏ ਹੰਝੂ ਗੈਸ ਦੇ ਗੋਲੇ ਦਾਗ ਦਿੱਤੇ ਜਾਂਦੇ ਨੇ ਤੇ ਜਿਸ ਕਰਕੇ ਕਿਸਾਨਾਂ ਨੂੰ ਜਿਹੜੀ ਉੱਥੇ ਪਰੇਸ਼ਾਨੀ ਵੀ ਆਈ ਹੈ। ਕਿਸਾਨ ਕਹਿ ਰਹੇ ਨੇ ਕਿ ਉਹ ਤਾਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਨੇ, Delhi ਕੂਚ ਕਰਨਾ ਚਾਹੁੰਦੇ ਨੇ ਤਾਂ ਜੋ ਆਪਣੀਆਂ ਮੰਗਾਂ ਕੇਂਦਰ ਸਰਕਾਰ ਦੇ ਕੰਨੀ ਪਹੁੰਚਾ ਸਕਣ। ਚਰਨਜੀਤ ਕੌਰ ਦੇ ਨਾਲ ਕੈਮਰਾਮੈਨ ਸੰਦੀਪ ਕੁਮਾਰ, A B P Sanjha.